ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਜੇ ਸਾਰੇ? ਤੇ ਹਾਲਾਤ ਤਾਂ ਚਲੋ ਸਾਰਿਆਂ ਦੇ ਮਾੜੇ ਹੋਏ ਨੇ, ਵਾਹਿਗੁਰੂ ਅਰਦਾਸ ਕਰੋ ਕਿ ਸਾਰਿਆਂ ਦੇ ਠੀਕ ਠਾਕ ਹੋ ਜਾਣ। ਤੇ ਅੱਜ ਪਿੰਡ ਫੱਤੂ ਬਰਕਤਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਨੇ ਤੁਸੀਂ ਬੰਨ੍ਹ ਦਾ ਦੌਰਾ ਕਰਨ, ਤੇ ਆਓ ਨਾਲੇ ਇਹਨਾਂ ਦੇ ਵਿਚਾਰ ਸੁਣਦੇ ਹਾਂ ਤੇ ਨਾਲ ਤੁਸੀਂ ਵੀ ਸੁਣੋ।
ਇੱਕ ਦੋ ਮਹੀਨੇ ਬਾਅਦ ਜੋ ਕਹੀਦਾ ਆ।
ਇੱਕ ਇੱਕ ਮਿੰਟ ਆ, ਮੈਨੂੰ ਡੀਸੀ ਸਾਹਿਬ ਨਾਲ ਗੱਲ ਕਰ ਲਿਆ। ਇਹ ਤਾਂ ਝੂਠ ਹੀ ਬੋਲਦੇ ਰਹਿੰਦੇ ਉੱਥੇ, ਅਸੈਂਬਲੀ ਦੇ ਵਿੱਚ ਝੂਠ ਬੋਲੀ ਜਾਂਦੇ ਆ।
ਇਸ ਤੋਂ ਇਲਾਵਾ ਉਹਨਾਂ ਨੇ ਕਰਨਾ ਸੀ, ਝੂਠ ਮਾਰਨ ਵਾਸਤੇ ਲੋਕਾਂ ਨੂੰ ਗੁੰਮਰਾਹ ਕੀਤਾ।
ਉੱਥੇ ਕਿਹਾ ਕਿ ਜੀ ਮੈਂ ਸਾਰੀਆਂ ਡਰੇਨਾਂ ਸਾਫ਼ ਕਰੇ, ਡਰੇਨਾਂ ਸਾਫ਼ ਹੁੰਦੀਆਂ ਤੇ ਨਹਿਰਾਂ 'ਚ ਨਿਕਲ ਜਾਂਦੇ, ਨਹਿਰਾਂ ਦਾ ਸਮੁੰਦਰ ਨਿਕਲ ਜਾਂਦਾ।
ਸਭ ਆਇਆ ਹੀ ਕੋਈ ਨਹੀਂ, ਸਾਫ ਕਿੱਥੋਂ ਹੋ ਗਈ?
ਆਪਣੀ ਡਰੇਨਾਂ ਜਿਹੜੀਆਂ, ਇੱਕ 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 ਮਿੰਟ ਯਾਰ, ਇੰਨੇ ਬੰਦੇ ਗੱਲ ਨਾ ਕਰੋ, ਇੱਕ ਬੰਦਾ ਡਰੇਨਾਂ ਆਪਣੀਆਂ ਸਾਫ਼
ਪੰਜਾਹ ਸਾਲ ਹੋ ਗਏ ਸਰ, ਡਰੇਨ ਤੇ ਸਾਫ ਕੋਈ ਨਹੀਂ ਹੈਗੀ। ਬਿਲਕੁਲ ਨਹੀਂ ਹੋਈ, ਪੂਰੀ ਸਾਫ ਨਹੀਂ ਹੋਈ।
ਇੱਥੇ ਤੁਸੀਂ ਤੇ ਹੁਣ ਪਾਣੀ ਦੋ ਫੁੱਟ ਘਟਿਆ ਜੀ।
ਸਰ, ਇਹ ਪਿੱਛੋਂ ਜਿਉਂ ਜਿਉਂ ਜਿਸ ਤਰ੍ਹਾਂ ਪਿੱਛੋਂ ਰਿਲੀਜ਼ਸ ਨੇ ਜੀ, ਉਦੋਂ ਘਟਦੀ ਆ, ਫਿਰ ਉਹਨਾਂ ਫਰਕ ਪੈਂਦਾ। ਜਿਵੇਂ ਚੱਕੀ ਨਾਲਾ ਜੀ ਚੜ੍ਹ ਜੇ, ਫਿਰ ਪਾਣੀ ਵੱਧ ਜਾਂਦਾ।
ਅੱਛਾ ਜੀ,
ਖੱਡਾਂ ਅਨਕੰਟਰੋਲਡ ਖੱਡਾਂ 'ਚ ਪਾਣੀ ਘੱਟ ਜੇ ਤੇ ਪਾਣੀ ਘੱਟ ਜਾਂਦਾ ਸਰ।
ਹਾਂ,
ਬਾਰਿਸ਼ਾਂ ਬੰਦ ਹੋ ਗਈਆਂ ਨਾ ਸਰ ਉੱਪਰ, ਇਸ ਕਰਕੇ ਪਾਣੀ ਨੀਵਾਂ ਹੋਇਆ ਸਰ।
ਅੱਛਾ, ਚਲੋ ਇਹਦੇ ਨਾਲ ਥੋੜੀ ਮੋਟੀ ਰਾਹਤ ਆਈ, ਪਰ ਨੁਕਸਾਨ ਕੋਈ।
ਹਾਂਜੀ ਸਰ।
ਇਹ ਮੈਨੂੰ ਦੱਸੋ ਕਦੋਂ ਅਸੀਂ ਇਹਨਾਂ ਦੀ ਕੋਈ ਗਰਦੌਰੀਆਂ ਦਾ ਕਦੋਂ ਕੀ ਕਰਨ ਦਾ ਗਵਰਨਮੈਂਟ
ਸਰ, ਇਹ ਪਾਣੀ ਉਤਰੇਗਾ ਸਰ, ਫੇਰ ਹੀ ਇਹਦਾ ਆਪਣੀ ਗਰਦੌਰੀ ਕਰ ਪਾਵਾਂਗੇ ਸਰ।
ਚੀਫ ਮਿਨਿਸਟਰ ਸਾਹਿਬ ਨੇ ਤੇ ਕਿਹਾ ਸੀ ਯਾਰ ਅਸੀਂ ਰਿਲੀਫ ਪਹਿਲੇ ਘੱਲ ਦਾਂਗੇ, ਗਰਦੌਰੀਆਂ ਬਾਅਦ ਚ ਹੋ ਜਾਣਗੀਆਂ। ਵੇਖੋ ਕੋਈ ਨਾ ਕੁਝ ਮਾਲੀ ਮਦਦ ਦੀ ਕੋਈ ਥੋੜੀ ਮੋਟੀ ਘੱਲ ਸਕਦੇ ਹਾਂ।
ਠੀਕ ਹੈ ਸਰ।
ਹਾਂਜੀ, ਕਰਿਓ ਕਰਿਓ ਕੁਛ। Thank you. NREGA ਦੇ ਪੈਸੇ ਵੀ ਨੇ, ਸੈਂਟਰ ਚੋਂ ਵੀ ਆਉਂਦੇ ਨੇ। ਅੰਦਰ ਪੱਥਰ ਲਵਾ ਦੀ, ਅਦਰਵਾਈਜ਼ ਇਹਦਾ ਕੋਈ ਫਾਇਦਾ ਨਹੀਂ ਹੋਣਾ। ਵਿਚਾਰਿਆਂ ਨੇ ਮਿੱਟੀ ਇਕੱਠੀ ਕੀਤੀ, ਕੁਝ ਮੈਂ ਪੈਸੇ ਦੇਣ ਲੱਗਿਆ ਜੀ, ਕੁਝ ਲੋਕਾਂ ਨੇ ਆਪਣੀ ਜੇਬ ਚੋਂ ਪਾਏ ਨੇ। ਬੋਰੀਆਂ ਜ਼ਰੂਰ ਤੁਹਾਡਾ ਮਹਿਕਮਾ ਕੱਲ ਦਾ ਦੇ, ਕੱਲ ਪਰਸੋਂ ਦਾ ਹੀ ਦੇ ਕੇ ਗਿਆ, ਪਰਸੋਂ ਦੀਆਂ ਬੋਰੀਆਂ ਦੇ ਗਏ ਨੇ। ਸੋ ਗੱਲ ਇਹ ਹੈ, ਬੋਰੀ ਨਿਰੀ ਬੋਰੀ ਦੇ ਰਹੇ, ਨਥਿੰਗ ਐਲਸ। ਹੁਣ ਲੇਬਰ ਵੀ ਬੰਦੇ ਆਪ ਕਰ ਰਹੇ ਨੇ, ਮਿੱਟੀ ਵੀ ਆਪ ਪਾ ਰਹੇ ਨੇ। ਮੇਰੀ ਇਹੀ ਬੇਨਤੀ ਹੈ, ਜਿਹੜੇ ਪਰਮਨੈਂਟ ਪੁਆਇੰਟ ਟੁੱਟਦੇ ਨੇ ਨਾ ਜੀ, ਇਹ ਦਰਿਆ ਦੇ ਬਜਾਏ ਇੱਥੇ ਤੁਸੀਂ ਦੇ ਨਾਲ ਆਪਾਂ ਅੰਦਰ ਪੱਥਰ ਦੀ ਪਿਚਿੰਗ ਕਰਵਾ ਬਾਹਰਲੇ ਬੰਨੇ ਜਿਹੜੇ ਜਦੋਂ ਦਰਿਆ ਆਉਂਦਾ, that is the only way to stop it. ਅੱਗੇ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਸਾਡੀ ਵਾਰੀ ਆਈ, ਫਿਰ ਚਾਰ ਪੰਜ ਕਿਲੋਮੀਟਰ ਪੱਕਾ ਪੱਥਰ ਲਵਾ, ਉਹਨਾਂ ਚਿਰ ਇਹ ਬਚਾ ਕੇ ਇੰਡੀ ਕਮਾਓ ਸਾਡਾ।
ਬੰਦਾ ਸੁਣ ਕੇ ਥੋੜਾ ਜਿਹਾ ਅੱਗੇ
ਨਹੀਂ, ਤੁਸੀਂ ਮੈਨੂੰ ਦੱਸੋ, ਜਿਹੜੀ ਗਵਰਨਮੈਂਟ ਆਫ ਪੰਜਾਬ ਇਹਨਾਂ ਦੇ ਮਿਨਿਸਟਰ ਨੇ ਐਤਕੀ ਵਿਧਾਨ ਸਭਾ ਸਾਨੂੰ ਗੱਲ ਕਹੀ ਸੀ ਕਿ ਸਾਰੀਆਂ ਡਰੇਨਾਂ ਜਿਹੜੀਆਂ ਨੇ, ਅਸੀਂ ਤਕਰੀਬਨ ਅੱਠ ਹਜ਼ਾਰ ਕਿਲੋਮੀਟਰ ਡਰੇਨਾਂ ਨੇ, ਜਿਸ ਤਰ੍ਹਾਂ ਆਪਣੀਆਂ ਡਰੇਨਾਂ ਨੇ ਇਸ ਇਹ ਅਸੀਂ ਸਾਰੀਆਂ ਸਾਫ਼ ਕਰਾਤੀਆਂ ਤੇ ਚੁਹੱਤਰ ਜਗ੍ਹਾ ਤੇ ਜਿੱਥੇ ਬੰਨ ਨੇ, ਜਿਸ ਦਾ ਸਾਰਾ ਬੰਨ ਦੇ ਆਪਣਾ ਟੁੱਟ ਗਏ, ਇਸ ਬੰਨ ਨੂੰ ਅਸੀਂ ਮਜ਼ਬੂਤ ਕਰਾਇਆ ਤੇ ਢਾਈ ਸੌ ਕਰੋੜ ਰੁਪਈਆ ਖਰਚਿਆ।
ਜੀ
ਇਹਦੇ ਤੇ ਕੁਝ ਲਾਇਆ ਐਤਕੀ ਗਵਰਨਮੈਂਟ ਨੇ?
ਨਾ ਜੀ ਨਾ, ਬਿਲਕੁਲ ਨਹੀਂ, ਕੋਈ ਪੈੜ ਹੀ ਨਹੀਂ ਲਾਇਆ।
ਆਹ ਇੱਕ ਰੁਪਈਆ ਨਹੀਂ ਕਿਸੇ ਨੇ ਲਾਇਆ ਇੱਥੇ, ਇੱਕ ਰੁਪਈਆ ਲਾਉਂਦਾ ਆ।
ਹਾਂ ਹਾਂ
ਇਹ ਜੋ ਮਿੱਟੀ ਪਾ ਰਹੇ ਨੇ ਇੱਥੇ, ਇਹ ਸਭ ਪਿੰਡ ਦੇ ਮੁੰਡਿਆਂ ਨੇ ਇਕੱਠੇ ਕਰਕੇ ਨਾ ਇੱਥੇ ਤੁਹਾਡਾ ਇੱਕ ਲੰਬੜਦਾਰ ਹੀ ਮੁੰਡਾ ਇੱਥੇ ਉਹਨਾਂ ਦਾ, ਉਹ ਹੋ ਗਿਆ ਇੱਕ ਹਰਦੇਵ ਸਿੰਘ, ਇੱਕ ਸਾਡਾ ਮੁੰਡਾ ਮੈਂਬਰ ਪੰਚਾਇਤ ਸਾਡੇ ਇੱਥੇ ਨਾਲ ਹੀ ਪਿੰਡ ਦਾ।
ਹਾਂ ਹਾਂ,
ਸਾਰੀ ਜ਼ਿੰਮੇਵਾਰੀ ਨਾਲ ਲੈ ਕੇ ਨਾ ਤੇ ਜਿੰਨੇ ਪੈਸੇ ਇਕੱਠੇ ਕਰਕੇ ਨਾ ਉਹ ਲਾ ਰਿਹਾ ਇੱਥੇ। ਮਹਿਕਮਾ ਬਾਅਦ ਚ ਆਇਆ, ਹੁਣ ਹੁਣ ਆ ਕੇ ਮਾੜੀ ਮਾੜੀ ਆਖਿਆ।
ਕਿਦਣ ਦਾ ਆਇਆ?
ਕੱਲ ਪਰਸੋਂ ਦਾ ਹੀ, ਪਹਿਲੇ ਪਹਿਲੇ ਕੋਈ ਆਇਆ ਹੀ ਨਹੀਂ ਇੱਥੇ ਹੈਗਾ।
ਹਾਂ
ਕੱਲ ਉਹ ਵੀ ਉਹ ਵੀ ਕੱਲ ਆਏ ਨੇ ਤੇ ਇੱਕ ਦੋ ਟਰਾਲੀ ਮਿੱਟੀ ਦਿੱਤੀ ਆ ਮਾੜੀ ਮੋਟੀ, ਉਹ ਜਿਹੜੀ ਆਖਿਆ ਬਸ ਮੇਰੀ ਮਿੱਟੀ, ਹੋਰ ਕੁਝ ਨਹੀਂ ਇੱਥੇ।
ਹਾਂ, ਇੱਕ ਦੋ ਟਰਾਲੀ ਨਿਰੀ ਮਿੱਟੀ। ਓਏ ਆ ਮੇਰਾ ਫੋਨ ਫੜਾਈ। ਡੀਸੀ ਸਾਹਿਬ, ਇਸ ਤਰ੍ਹਾਂ ਹੈ, ਇਹਦਾ ਇੱਕੋ ਇਲਾਜ ਹੈ, ਉਹ ਖਲੋ ਜਾਓ ਯਾਰ। ਇਹਦਾ ਇੱਕੋ ਇਲਾਜ ਹੈ, ਅੰਦਰਲੇ ਪਾਸੇ ਜਿੱਥੇ ਡਰੇਨ ਹੈ ਨਾ ਜੀ, ਉਹਨਾਂ ਦੀ ਰਿਕੁਐਸਟ ਹੈ ਪਿੰਡ ਵਾਲਿਆਂ ਦੀ, ਜਦੋਂ ਅਗਲੀਆਂ ਸਰਕਾਰਾਂ ਕਿਤੇ ਆਣਗੇ ਅਸੀਂ ਆਪੇ ਕਰਾਂਗੇ। ਉਹ ਦੋ ਇੱਥੇ ਚਾਰ ਪੰਜ ਕਿਲੋਮੀਟਰ ਅੰਦਰਲੇ ਪਾਸੇ ਪਿਚਿੰਗ ਲੱਗਣੀ ਹੈ, ਪੱਥਰ ਲੱਗਣਾ। ਫॉर the time being ਜਿੱਥੇ ਹਰ ਸਾਲ ਭੱਜਦਾ, ਉਹ ਕਾਈਂਡਲੀ ਦੋ ਪੁਆਇੰਟ ਨੇ ਜਿੱਥੇ ਘੱਟ ਤੋਂ ਘੱਟ ਸੌ ਸੌ ਗਜ਼।
ਤੇ ਆਇਆ ਸੀ ਪ੍ਰਤਾਪ ਸਿੰਘ ਬਾਜਵਾ ਦੌਰਾ ਕਰਨ ਵੇਖਣ, ਤੇ ਤੇ ਹਰ ਵਾਰੀ ਕਹਿ ਦਿੰਦੇ ਆ ਇੱਦਾਂ ਕਰਵਾਵਾਂਗੇ, ਇੱਦਾਂ ਕਰਵਾਵਾਂਗੇ। ਹੁਣ ਕਹਿੰਦੇ ਪਾਣੀ ਲੱਥੂਗਾ ਤੇ ਫਿਰ ਇੱਥੇ ਗਾੜੀ ਚਾਰ ਫੁੱਟ ਗਾੜੀ ਵਧਾ ਕੇ ਤੇ ਪੱਥਰ ਲਗਾ ਦਾਂਗੇ ਵੀ ਜਿਹੜੀ ਆਉਣ ਵਾਲੇ ਸਮੇਂ ਤੱਕ ਨੁਕਸਾਨ ਨਾ ਹੋ ਸਕੇ। ਵੇਖੋ ਕੀ ਕਰਦੇ ਆ, ਕਿਉਂਕਿ ਮੰਤਰੀ ਵੀ ਉਦੋਂ ਹੀ ਆਉਂਦੇ ਆ ਜਦੋਂ ਰੁੜ ਜਾਂਦੇ ਲੋਕੀ ਸੁੱਕੇ ਪੁੱਕੇ, ਤਾਂ ਕੋਈ ਮੰਤਰੀ ਵੀ ਨਹੀਂ ਫੇਰਾ ਮਾਰਦਾ। ਤੇ ਹੁਣ ਵੇਖੋ ਕੀ ਕਰਦੇ ਆ। ਲਓ ਜੀ, ਇਸ ਛੋਟੇ ਜਿਹੇ ਬਲੌਗ the and ਕਰਦੇ ਹਾਂ ਤੇ ਗਾੜੀ ਅਪਡੇਟ ਦਿੰਦੇ ਰਵਾਂਗੇ।